ਕਹਿੰਦੇ ਨੇ ਔਲਾਦ ਮਾਂ-ਬਾਪ ਦੇ ਲਈ ਦੇਖਣ ਵਾਲੀ ਅੱਖ ਹੁੰਦੀ ਹੈ। ਪਿਛਲੇ ਚਾਰ ਸਾਲ ਤੋਂ ਘਰੋਂ ਗਏ ਪੁੱਤਰ ਨੂੰ ਉਡੀਕ ਰਹੀਆਂ ਨੇ ਇਸ ਮਾਂ-ਬਾਪ ਦੀਆਂ ਅੱਖਾਂ। ਬੁੱਢੇ ਹੋ ਚੁੱਕੇ ਨੇ, ਪਰ ਪੁੱਤਰ ਨੂੰ ਲੱਭਣ ਦੇ ਲਈ ਬਿਲਕੁਲ ਵੀ ਹਾਰੇ ਨਹੀਂ ਹੈ। ਇਹਨਾਂ ਦੀ ਮਦਦ ਹੋ ਸਕੇ, ਇਹਨਾਂ ਦਾ ਪੁੱਤਰ ਅੱਖਾਂ ਦਾ ਤਾਰਾ ਇਹਨਾਂ ਨੂੰ ਵਾਪਸ ਮਿਲ ਜਾਏ, ਇਸ ਕਰਕੇ ਵੀਡੀਓ ਤੁਸੀਂ ਸ਼ੇਅਰ ਜ਼ਰੂਰ ਕਰਨੀ ਹੈ। ਜੀ ਹਾਂ, ਜ਼ਿਲ੍ਹਾ ਤਰਨਤਾਰਨ ਦੇ ਪਿੰਡ ਬੋਤਲ ਕੀੜੀ ਦੇ ਚਾਰ ਸਾਲ ਤੋਂ ਘਰੋਂ ਗਿਆ ਪੁੱਤ ਹੱਲੇ ਤੱਕ ਬੁੱਢੜੇ ਬਾਪ ਨੂੰ ਨਹੀਂ ਮਿਲਿਆ। ਸਰਬਜੀਤ ਸਿੰਘ ਪੁੱਤ ਦਾ ਨਾਮ ਹੈ ਤੇ ਉਸਦੇ ਅ, ਬੱਚਿਆਂ ਨੇ ਲੱਭਣ ਦੇ ਲਈ ਜਿਹੜੀ ਲੋਕਾਂ ਨੂੰ ਅਪੀਲ ਕੀਤੀ ਹੈ ਤੇ ਇਸ ਦੇ ਸੰਬੰਧੀ ਜਾਣਕਾਰੀ ਦੇ ਰਿਹਾ ਹੈ ਪਰਿਵਾਰ। ਸਰਬਜੀਤ ਸਿੰਘ ਜੋ ਹੈ ਉਹ ਘਰ ਦੇ ਵਿੱਚ ਕਿਸੇ ਮਾਮੂਲੀ ਝਗੜੇ ਕਰਕੇ ਘਰੋਂ ਚਲਾ ਜਾਂਦਾ ਹੈ, ਗੁੱਸੇ ਦੇ ਵਿੱਚ ਘਰੋਂ ਨਿਕਲ ਜਾਂਦਾ ਹੈ, ਪਰ ਲਗਭਗ ਚਾਰ ਸਾਲ ਬੀਤ ਚੁੱਕੇ ਨੇ, ਹਾਲੇ ਤੱਕ ਉਹ ਪੁੱਤਰ ਘਰ ਵਾਪਸ ਨਹੀਂ ਪਰਤਿਆ। ਮਾਂ-ਬਾਪ ਬੁੱਢੇ ਹੋ ਚੁੱਕੇ ਨੇ, ਆਪਣੇ ਰਿਸ਼ਤੇਦਾਰਾਂ ਤੇ ਹੋਰ ਸਕੇ ਸੰਬੰਧੀਆਂ ਦੇ ਵਿੱਚ ਵੀ ਭਾਲ ਕਰ ਰਹੇ ਨੇ, ਪਰ ਹਾਲੇ ਤੱਕ ਪੁੱਤਰ ਦਾ ਕੋਈ ਵੀ ਪਤਾ ਟਿਕਾਣਾ ਨਹੀਂ ਮਿਲ ਪਾਇਆ। ਇਸ ਸੰਬੰਧੀ ਪੁਲਿਸ ਨੂੰ ਵੀ ਲਿਖਤੀ ਦਰਖਾਸਤਾਂ ਦੇ ਦਿੱਤੀਆਂ ਗਈਆਂ ਨੇ, ਪਰ ਹਾਲੇ ਤੱਕ ਪੁੱਤਰ ਨਹੀਂ ਲੱਭਿਆ ਹੈ। ਹੁਣ ਮੀਡੀਆ ਦੇ ਰਾਹੀਂ ਲੋਕਾਂ ਨੂੰ ਅਪੀਲ ਕਰ ਰਹੇ ਨੇ ਕਿ ਉਹਨਾਂ ਦੇ ਪੁੱਤਰ ਬਾਰੇ ਅਗਰ ਕੋਈ ਵੀ ਜਾਣਕਾਰੀ ਸਾਂਝੀ ਕਰਦਾ ਹੈ ਤਾਂ ਉਸ ਨੂੰ ਬਣਦਾ ਵਾਜਿਬ ਇਨਾਮ ਵੀ ਦਿੱਤਾ ਜਾਏਗਾ। ਇਹ ਨੰਬਰ ਜਿਹੜੇ ਸਕਰੀਨ ਤੇ ਸ਼ੋ ਹੋ ਰਹੇ ਨੇ, ਵੀਡੀਓ ਇੰਨੀ ਕੁ ਜ਼ਿਆਦਾ ਸ਼ੇਅਰ ਕਰ ਦਿਓ ਕਿ ਲੋਕ ਜਿਹੜੇ ਨੇ ਇਸ ਨੰਬਰ ਤੇ ਫੋਨ ਕਰਕੇ ਮਾਂ-ਬਾਪ ਨੂੰ ਉਹਨਾਂ ਦੇ ਪੁੱਤਰ ਦੀ ਜਾਣਕਾਰੀ ਦੇ ਦੇਣ। ਪੂਰੀ ਰਿਪੋਰਟ ਪਵਨ ਕੁਮਾਰ ਦੀ ਹੈ, ਤਰਨਤਾਰਨ ਤੋਂ ਭੇਜੀ ਗਈ ਹੈ। ਕਿਵੇਂ ਦੇਖਦੇ ਹੋ, ਪ੍ਰਤੀਕਿਰਿਆ ਵੀ ਜ਼ਰੂਰ ਦੱਸਣਾ।
ਮਾਮਲਾ ਜੀ ਉਹਦਾ ਸ- ਪੁੱਤਰ ਦਾ ਕੋਈ ਨਹੀਂ, ਨਾਮ ਦਾ ਸਰਬਜੀਤ ਸਿੰਘ ਆ। ਮਾੜਾ ਮੋਟਾ ਘਰੇਲੂ ਘਰ ਦੇ ਵਿੱਚ ਗੁੱਸੇ ਹੋਇਆ ਅਤੇ ਹੋ ਕੇ ਨਾ ਅਤੇ ਉਹ ਮੁੜ ਕੇ ਵਾਪਸ ਨਹੀਂ ਮੁੜਿਆ। ਚਾਰ ਸਾਲ ਤੋਂ ਉਹਦਾ ਕੋਈ ਪਤਾ ਨਹੀਂ ਲੱਗ ਰਿਹਾ ਅਤੇ ਅਸੀਂ ਸਾਰੀ ਥਾਈਂ ਭੱਜ ਨੱਠ ਕਰਕੇ ਲ- ਰਿਸ਼ਤੇਦਾਰਾਂ ਕੋਲ ਸਾਰਿਆਂ ਕੋਲ ਲੱਭ ਰਹੇ ਹਾਂ। ਥਾਣੇ ਵੱਲੋਂ ਵੀ ਅਸੀਂ ਲਿਖਵਾ ਕੇ ਸਾਰਾ ਦਰਖਾਸਤਾਂ ਦੇ ਦੇ ਭੱਜ ਨੱਠ ਕੀਤੀ ਆ ਅਤੇ ਉਹਦੇ ਬਾਰੇ ਸਾਨੂੰ ਮੁੜ ਕੇ ਕੋਈ ਸੁਰਾਗ ਨਹੀਂ ਮਿਲੀ ਅਜੇ ਤਾਈਂ। ਅਤੇ ਅਸੀਂ ਜੇ ਕੋਈ ਸਾਨੂੰ ਉਹਦੇ ਵਾ- ਵਾਸਤੇ ਕੋਈ ਦੱਸੇ ਨਾ ਤਾਂ ਅਸੀਂ ਵੱਧ ਤੋਂ ਵੱਧ ਉਹਦਾ ਨਾਮ ਦਿਆਂਗੇ। ਮੈਚ ਹੋਈ ਜੀ, ਉਹਨਾਂ ਦੇ ਤਿੰਨ ਬੱਚੇ ਆ ਜੀ। ਹੂੰ ਅਤੇ ਗੱਲ ਹੈ ਵੀ ਉਦੋਂ ਬਾਅਦ ਮੁੜ ਕੇ ਕੋਈ ਨਹੀਂ ਸਾਨੂੰ ਉਹਦੀ ਭਾਲ ਮਿਲੀ। ਵੱਧ ਤੋਂ ਵੱਧ ਅਸੀਂ ਉਹਦਾ ਨਾਮ ਦਾ ਮਸਲਾ ਕਰਾਂਗੇ ਜੀ। ਸਾਨੂੰ ਕੋਈ ਦ- ਸਾਨੂੰ ਦੱਸਣਾ ਦੱਸ ਦੇਵੇ, ਕੋਈ ਇਤਲਾਹ ਪਹੁੰਚਾ ਦੇ ਕਿਤੇ ਹੋਣੀ ਹੈ।
ਸਾਡਾ ਪੁੱਤਰ ਜੀ ਦੋਵਾਂ ਜੀਆਂ ਦੀ ਮਾੜੀ ਮੋਟੀ ਗੱਲ ਹੋਈ ਤੇ ਉਹ ਘਰੋਂ ਚਲੇ ਗਿਆ, ਮੁੜ ਕੇ ਵਾਪਸ ਮੁੜਿਆ ਹੀ ਨਹੀਂ ਗਾ। ਹੋਰ ਕੋਈ ਗੱਲ ਨਹੀਂ ਹੋਈ।
ਕਿੰਨੀ ਦੇਰ ਹੋ ਗਈ ਗਏ?
ਚਾਰ ਸਾਲ ਹੋ ਗਏ ਗਏ ਨੂੰ।
ਉਸ ਤੋਂ ਬਾਅਦ ਵਾਪਸ ਨਹੀਂ ਆਏ ਘਰੇ?
ਨਹੀਂ, ਵਾਪਸ ਨਹੀਂ ਆਇਆ, ਹੁਣ ਫੋਨ ਵੀ ਨਹੀਂ ਆਇਆ ਕਦੀ।
ਕੀ ਕੀ ਮੰਗ ਕੀ ਕਰਦੇ ਹੋ?
ਅਸੀਂ ਮੰਗ ਕਰਦੇ ਕਿ ਸਾਡਾ ਬੇਟਾ ਸਾਨੂੰ ਦੱਸਣ ਵਾਲੇ ਨੂੰ ਬਹੁਤ ਬਹੁਤ ਉਹਦਾ ਧੰਨਵਾਦ ਹੋਊਗਾ ਜਿਹੜਾ ਸਾਡਾ ਬੱਚੇ ਦਾ ਸਾਨੂੰ ਦੱਸ ਪਾਊਗਾ।
ਤੇ ਮਾਤਾ ਜੀ, ਇਸ ਸੰਬੰਧੀ ਤੁਹਾਡੇ ਵੱਲੋਂ ਥਾਣੇ ਵਿੱਚ ਜਾਂ ਕਿਤੇ ਦਰਖਾਸਤਾਂ ਦਿੱਤੀਆਂ ਗਈਆਂ?
ਸਾਰੀ ਥਾਈਂ ਦਿੱਤੀਆਂ ਦਰਖਾਸਤਾਂ, ਥਾਣੇ ਵੀ ਦਿੱਤੀਆਂ, ਸਾਰੇ ਅਫਸਰਾਂ ਦੇ ਘੁੰਮ ਲਿਆ ਸਾਰੇ ਰਿਸ਼ਤੇਦਾਰਾਂ ਦੇ।
ਆਪਣੇ ਤੌਰ ਤੇ ਤੁਸੀਂ ਭਾਲ ਕੀਤੀ ਹੈ ਕਿਤੇ?
ਹਾਂਜੀ, ਬੜੀ ਥਾਈਂ ਕਰ ਚੁੱਕੇ ਹਾਂ ਅਸੀਂ, ਕੋਈ ਥਾਂ ਨਹੀਂ ਛੱਡਿਆ। ਅਤੇ ਹੁਣ ਅਸੀਂ ਇਹ ਕੰਮ ਕਰਦੇ ਹਾਂ ਕਿ ਵੀਡੀਓ ਤੌਰ 'ਤੇ ਜੇ ਸਾਡਾ ਬੱਚਾ ਜਿਹੜਾ ਸਾਨੂੰ ਦੱਸੂਗਾ, ਉਹਦਾ ਅਸੀਂ ਵੱਧ ਤੋਂ ਵੱਧ ਧੰਨਵਾਦ ਕਰਾਂਗੇ।
ਘਰ ਦੇ ਵਿੱਚ ਮਾਮੂਲੀ ਝਗੜਾ ਹੋਣ ਕਰਕੇ ਉਹ ਘਰੋਂ ਚਲੇ ਗਏ। ਉਹਨਾਂ ਨੂੰ ਪੂਰੇ ਚਾਰ ਸਾਲ ਹੋ ਗਏ। ਅਸੀਂ ਕਹਿੰਦੇ ਅਸੀਂ ਅਪੀਲ ਕਰਦੇ ਹਾਂ ਕਿ ਮੇਰੇ ਪਿਤਾ ਜੀ ਨੂੰ ਵੱਧ ਤੋਂ ਵੱਧ ਲੱਭਿਆ ਜਾਵੇ ਅਤੇ ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕੀਤੀ ਜਾਵੇ। ਬਹੁਤ ਭਾਲ ਕੀਤੀ ਪਰ ਕਿਤੇ ਨਹੀਂ ਕੁਝ ਪਤਾ ਲੱਗਾ, ਥਾਣਿਆਂ ਤੱਕ ਵੀ ਰਿਪੋਰਟਾਂ ਕੀਤੀਆਂ। ਅਸੀਂ ਪਬਲਿਕ ਨੂੰ ਇਹ ਅਪੀਲ ਕਰਨਾ ਚਾਹੁੰਦੇ ਹਾਂ ਕਿ ਮੇਰੇ ਪਿਤਾ ਜੀ ਨੂੰ ਜਲਦੀ ਤੋਂ ਜਲਦੀ ਲੱਭਿਆ ਜਾਵੇ। ਜਿਹੜੀ ਅਸੀਂ ਵੀਡੀਓ ਪਾ ਰਹੇ ਹਾਂ, ਵੱਧ ਤੋਂ ਵੱਧ ਸ਼ੇਅਰ ਕੀਤੀ ਜਾਵੇ। ਵੀਡੀਓ ਅਤੇ ਫੋਟੋਸ ਵਗੈਰਾ ਸੈਂਡ ਕੀਤੀਆਂ ਨੇ, ਇਹ ਵੱਧ ਤੋਂ ਵੱਧ ਤੋਂ ਵੱਧ ਸ਼ੇਅਰ ਕੀਤੀਆਂ ਜਾਣ ਅਤੇ ਦੱਸਣ ਵਾਲੇ ਨੂੰ ਵੱਧ ਤੋਂ ਵੱਧ ਇਨਾਮ ਦਿੱਤਾ ਜਾਵੇਗਾ।